ਮੁੱਦਾ ਉਹੀ ਗੱਲ ਪੋਲਿਟਿਕਸ ਹੋ ਗਿਆ, ਰਿਪਬਲਿਕਨ ਡੈਮੋਕ੍ਰੇਟਸ, ਸਿੱਧਾ ਗਵਰਨਰਸ ਦੀ ਲੜਾਈ ਚੱਲ ਪਈ ਹੈ। ਤੁਸੀਂ ਵੇਖੋਗੇ ਇਹ ਇੱਕ ਐਕਸੀਡੈਂਟ ਰਿਹਾ ਹੀ ਨਹੀਂ, ਉਹ ਐਕਸੀਡੈਂਟ ਤੋਂ ਤਾਂ ਬਹੁਤ ਦੂਰ ਲੈ ਗਏ ਨੇ ਇਹਨੂੰ।
ਜੀ।
ਗੈਵਿਨ ਨਿਊਸਮ ਇੱਥੋਂ ਜਿਹੜਾ ਆਪਣਾ ਕੈਲੀਫੋਰਨੀਆ ਦਾ ਗਵਰਨਰ ਹੈ ਤੇ ਉਸ ਤੋਂ ਬਾਅਦ ਫਲੋਰੀਡਾ ਦਾ ਗਵਰਨਰ, ਇਹਨਾਂ ਦੀ ਲੜਾਈ ਚੱਲ ਪਈ ਹੈ। ਇਲੀਗਲ ਇਮੀਗ੍ਰੈਂਟ ਇਲੀਗਲ ਇਮੀਗ੍ਰੈਂਟ ਕਿਵੇਂ ਹੈ? ਆ ਜਿਹੜੀ ਇੱਕ ਕਤਲ ਦੀ ਜਿਹੜੀ ਇੱਕ ਮੌਤ ਦੀ ਸਜ਼ਾ ਪੰਦਰਾਂ ਸਾਲ ਦੀ ਹੈ ਤੇ ਜੇ ਉਹ ਤਿੰਨ ਕਾਊਂਟ ਹੁੰਦੇ ਨੇ ਤੇ ਉਹ ਪੰਤਾਲੀ ਸਾਲ ਦੀ ਹੈ, ਹਨਾ।
ਹੂੰ
ਉਹ ਜੱਜ ਤੇ ਡਿਪੈਂਡ ਕਰਦਾ ਵੀ ਉਹ ਕਿਸ ਢੰਗ ਨਾਲ ਉਸ ਚੀਜ਼ ਨੂੰ ਲੈਂਦੇ ਨੇ ਜਾਂ ਉਹ ਕਿੰਨੀ ਕਿੰਨੀ ਸਜ਼ਾ ਦਿੰਦੇ ਨੇ।
ਹੂੰ।
ਐਦਾਂ ਦਾ ਕੁਝ ਨਹੀਂਗਾ, ਉਹ ਇੱਕ ਅਗਿਆਸਾ ਲਾਇਆ ਗਿਆ ਕਿਸੇ ਇੰਡੀਵਿਜੂਅਲ ਨੂੰ।
ਇਸ ਤੋਂ ਵੱਧ ਵੀ ਸਕਦੀ ਹੈ ਤੇ ਘੱਟ ਵੀ ਸਕਦੀ ਹੈ।
ਬਿਲਕੁਲ ਜੀ, ਇਹ ਜੱਜ ਤੇ ਡਿਪੈਂਡ ਹੈ। ਇੰਟੈਂਸ਼ਨਲੀ ਮਰਡਰ ਨਹੀਂ ਕੀਤੇ, ਉਹ ਟੈਰਰਿਸਟ ਨਹੀਂ ਹੈਗਾ, ਐਕਸੀਡੈਂਟ ਹੋਇਆ ਜੀ। ਉਹਦੇ ਚ ਕੁਝ ਮਤਲਬ ਤੁਸੀਂ ਉਸ ਬੰਦੇ ਨੂੰ ਟਰੀਟ ਇਦਾਂ ਕਰ ਰਹੇ ਹੋ ਜਿਵੇਂ ਉਹ ਦੁਨੀਆ ਦਾ ਸਭ ਤੋਂ ਵੱਡਾ ਕ੍ਰਿਮੀਨਲ ਤੁਸੀਂ ਫੜ ਲਿਆ ਹੁੰਦਾ ਜਾਂ ਉਹ ਬਹੁਤ ਵੱਡੀ ਕਿਸੇ ਗੈਂਗ ਨਾਲ ਰਿਲੇਟਡ ਸੀਗਾ। ਉਹ ਇੱਕ ਆਮ ਜਿਹੇ ਘਰ ਦਾ ਬੰਦਾ, ਆਪਦੀ ਰੋਜੀ ਰੋਟੀ, ਆਪਦੀ ਪਤਾ ਨਹੀਂ ਕਿਸ ਸਿਲਸਿਲੇ ਦੇ ਵਿੱਚ ਉਹ ਇਸ ਮੁਲਕ 'ਚ ਆਇਆ ਤੇ ਸਾਡੇ ਲੋਕ ਉਹਦਾ ਬਹੁਤ ਵੱਡੇ ਲੈਵਲ ਤੇ ਫਾਇਦਾ ਵੀ ਚੱਕ ਰਹੇ ਨੇ। ਜਿਹੜੀ ਹਰ ਬੰਦਾ ਵਿਊਜ਼ ਲੈਣ ਲਈ ਵੀਡੀਓਜ਼ ਪਾ ਰਿਹਾ ਆ।
ਉਹ ਕਿਵੇਂ?
ਤੁਸੀਂ ਪਟੀਸ਼ਨ ਦਾ ਦੌਰ ਵੇਖਿਆ ਜਿਹੜਾ ਚੱਲਿਆ, ਹਜੇ ਕੁਝ ਹੋਇਆ ਹੀ ਨਹੀਂ, ਤੁਸੀਂ ਪਟੀਸ਼ਨ ਕਿਸ ਦੀ ਸਾਈਨ ਕਰ ਰਹੇ ਹੋ?
ਅੱਛਾ, ਕੁਝ ਲੋਕ ਤਾਂ ਪਟੀਸ਼ਨ ਦੀ ਬਾਬਤ ਕਹਿ ਰਹੇ ਆ ਵੀ ਉਹ ਪਟੀਸ਼ਨ ਦਾ ਫਾਇਦਾ ਹੀ ਕੋਈ ਨਹੀਂ ਹੈ।
ਮੈਂ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹੁੰਦਾ, ਫਲੋਰੀਡਾ ਦੇ ਵਿੱਚ ਬੰਦੇ ਨੂੰ ਪੇਸ਼ ਕੀਤਾ ਗਿਆ,
ਜੀ।
ਜਿੱਥੋਂ ਤੱਕ ਮੈਂ ਉਹ ਵੀਡੀਓ ਨੂੰ ਵੇਖਦਾ ਜਾਂ ਸਮਝਦਾ, ਉਸ ਬੰਦੇ ਦੇ ਸਿਰ ਤੇ ਪੱਗ ਨਹੀਂ ਹੈ। ਤੁਸੀਂ ਦੇਖੋ ਨੰਗੇ ਸਿਰੋਂ ਨੂੰ ਦੁਨੀਆ ਦੇ ਸਾਹਮਣੇ, ਉਹ ਉਹ ਜਿਹੜਾ ਐਡਾ ਵੱਡਾ ਕੇਸ ਬਣ ਗਿਆ ਉਹ ਅੱਜ ਦੁਨੀਆ ਦੇ ਸਾਹਮਣੇ ਹੈ, ਨੰਗੇ ਸਿਰੋਂ ਉਹਨੂੰ ਉੱਥੇ ਖੜਾ ਕੀਤਾ ਗਿਆ। ਸਾਡੇ ਸਾਡੇ ਸਾਨੂੰ ਕੀ ਦਰਸਾਇਆ ਜਾ ਰਿਹਾ? ਪਹਿਲੇ ਇਹ ਚੀਜ਼ ਵੇਖੋ। ਦੂਜੀ ਚੀਜ਼, ਮੈਨੂੰ ਨਹੀਂ ਲੱਗਿਆ ਉੱਥੇ ਉਹਦਾ ਕੋਈ ਵਕੀਲ ਵੀ ਹੈਗਾ।
Proof by preponderance of the evidence.
ਤੇ ਸਾਨੂੰ ਹੋਰ ਵੀ ਸਬੂਤ ਮਿਲੇ ਆ।
ਸਾਡੀ ਕਮਿਊਨਿਟੀ ਸਿਰਫ ਫੋਟੋਆਂ ਪਾ ਰਹੀ ਹੈ, ਪੇਜ ਸਿਰਫ ਸ਼ੇਅਰ ਕਰ ਰਹੇ ਨੇ, ਬੋਲ ਹੀ ਨਹੀਂ ਪਾ ਰਹੇ, ਅਸੀਂ ਕਹਿ ਹੀ ਨਹੀਂ ਰਹੇ ਵੀ ਸਾਡਾ ਭਰਾ, ਹਾਂ
ਜਿਹੜਾ ਕੰਮ ਹੋਣ ਵਾਲਾ ਗਰਾਊਂਡ ਲੈਵਲ ਦੇ ਉੱਤੇ, ਉਹ ਨਹੀਂ ਹਜੇ ਸਟਾਰਟ ਹੋਇਆ।
ਕੋਈ ਨਹੀਂ, ਕੁਝ ਹੋਇਆ ਹੀ ਨਹੀਂ ਹੈ। ਹਰ ਬੰਦਾ ਭੱਜਿਆ ਫਟਾਫਟ ਅਸੀਂ ਵਿਊ ਲੈ ਲਈਏ, ਫਟਾਫਟ ਅਸੀਂ ਪੈਸਾ ਕਮਾ ਲਈਏ, ਆਪਦੀ ਫੇਮ ਲੈ ਲਈਏ।
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਫਲੋਰੀਡਾ ਵਿਖੇ ਪਿਛਲੇ ਦਿਨੀ ਇੱਕ ਗਲਤ ਯੂ ਟਰਨ ਮਾਰਨ ਦੇ ਕਰਕੇ ਇੱਕ ਵੱਡਾ ਹਾਦਸਾ ਹੁੰਦਾ ਹੈ, ਜਿਸ ਵਿੱਚ ਤਿੰਨ ਅਮਰੀਕਨ ਦੀ ਜਿਹੜੀ ਜਾਨ ਚਲੀ ਜਾਂਦੀ ਹੈ। ਉਸ ਤੋਂ ਬਾਅਦ ਇਹ ਇਸ਼ੂ ਇੱਕ ਬਹੁਤ ਵੱਡਾ ਬਣ ਜਾਂਦਾ ਹੈ ਕਿ ਖਾਸ ਕਰਕੇ ਪੂਰੇ ਟਰੱਕਰਸ ਨੂੰ ਟਾਰਗੇਟ ਕੀਤਾ ਜਾਂਦਾ ਹੈ, ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਉਸ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਗਲਤ ਅਫਵਾਹਾਂ ਫੈਲਦੀਆਂ ਨੇ। ਇਸ ਸਾਰੇ ਕਾਸੇ ਦੀ ਜਾਣਕਾਰੀ ਦੇ ਵਾਸਤੇ ਸਾਡੇ ਨਾਲ ਨੇ ਰੋਬਿਨ ਸਿੰਘ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰੋਬਿਨ ਜੀ, ਤੁਸੀਂ ਜਿਹੜਾ ਇਹ ਸਾਰਾ ਇਨਸੀਡੈਂਟ ਸੋਸ਼ਲ ਮੀਡੀਆ ਤੇ ਦੇਖਦੇ ਹੋ, ਪਹਿਲੇ ਦੱਸੋ ਤੁਹਾਡਾ ਪਹਿਲਾ ਵਿਚਾਰ ਇਸ ਦੀ ਬਾਬਤ ਕੀ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਅਫਵਾਹਾਂ ਬਹੁਤ ਜ਼ਿਆਦਾ ਫੈਲਾਈਆਂ ਜਾਂਦੀਆਂ ਨੇ ਕਿ ਉਸ ਨੂੰ ਹਰਜਿੰਦਰ ਸਿੰਘ ਨੂੰ ਪੰਤਾਲੀ ਸਾਲ ਦੀ ਕੈਦ ਬੋਲ ਗਈ? ਪਹਿਲਾਂ ਤਾਂ ਇਹ ਦੱਸੋ ਵੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਹਾਂ, ਇਦਾਂ ਦਾ ਕੁਝ ਨਹੀਂ ਹੋਇਆ ਹਜੇ, ਕਿਉਂਕਿ ਇਹ ਅਗਿਆਸੇ ਲਾਏ ਜਾ ਰਹੇ ਨੇ ਵੀ ਇੱਕ ਜਿਹੜੀ ਆ ਜਿਹੜੀ ਇੱਕ ਕਤਲ ਦੀ ਜਿਹੜੀ ਇੱਕ ਮੌਤ ਦੀ ਸਜ਼ਾ ਪੰਦਰਾਂ ਸਾਲ ਦੀ ਹੈ, ਤੇ ਜੇ ਉਹ ਤਿੰਨ ਕਾਊਂਟ ਹੁੰਦੇ ਨੇ ਤੇ ਉਹ ਪੰਤਾਲੀ ਸਾਲ ਦੀ ਹੈ, ਹਨਾ।
ਹੂੰ
ਉਹ ਜੱਜ ਤੇ ਡਿਪੈਂਡ ਕਰਦਾ ਵੀ ਉਹ ਕਿਸ ਢੰਗ ਨਾਲ ਉਸ ਚੀਜ਼ ਨੂੰ ਲੈਂਦੇ ਨੇ ਜਾਂ ਉਹ ਕਿੰਨੀ ਕਿੰਨੀ ਸਜ਼ਾ ਦਿੰਦੇ ਨੇ।
ਹੂੰ।
ਇਦਾਂ ਦਾ ਕੁਝ ਨਹੀਂਗਾ, ਉਹ ਇੱਕ ਅਗਿਆਸਾ ਲਾਇਆ ਗਿਆ ਕਿਸੇ ਇੰਡੀਅਨ ਨੂੰ।
ਇਸ ਤੋਂ ਵੱਧ ਵੀ ਸਕਦੀ ਹੈ ਤੇ ਘੱਟ ਵੀ ਸਕਦੀ ਹੈ।
ਬਿਲਕੁਲ ਜੀ, ਇਹ ਜੱਜ ਤੇ ਡਿਪੈਂਡ ਹੈ। ਉਹ ਤਿੰਨਾਂ ਦੀ ਇੱਕੋ ਕਰ ਸਕਦਾ, ਪੰਦਰਾਂ ਸਾਲ ਦੀ ਦੇ ਸਕਦਾ, ਉਹ ਪੰਤਾਲੀ ਸਾਲ ਦੀ ਦੇ ਸਕਦਾ, ਉਹ ਉਹਦੇ ਹੱਥ ਆ।
ਹੂੰ।
I think ਮੈਂ ਥੋੜਾ ਜਿਹਾ ਪਿੱਛੇ ਲੈ ਜਾਣਾ, ਡੈਨਵਰ ਦੇ ਵਿੱਚ ਥੋੜਾ ਟਾਈਮ ਪਹਿਲੇ ਇੱਕ ਐਕਸੀਡੈਂਟ ਹੋਇਆ ਸੀ ਸਪੈਨਿਸ਼ ਬੰਦੇ ਤੋਂ, ਜਿਹਦੇ ਵਿੱਚ ਕਾਫੀ ਜਾਨਾਂ ਗਈਆਂ ਸਨ ਤੇ ਉਹਦੇ ਵਿੱਚ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਸੀ, ਕਿਉਂਕਿ ਇਮੋਸ਼ਨਸ ਵੀ ਕੰਮ ਕਰਦੇ ਨੇ ਇਹਨਾਂ ਚੀਜ਼ਾਂ 'ਚ, ਕਿਸੇ ਦਾ ਪਰਿਵਾਰ ਉੱਜੜ ਜਾਣਾ, ਉਹਦੇ ਵਿੱਚ ਮਲਟੀਪਲ ਫੈਮਲੀਜ਼ ਦਾ ਜਿਹੜਾ ਨੁਕਸਾਨ ਹੋਇਆ ਸੀ। ਸੋ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਸੀ। ਫਿਰ ਹਿਊਮੈਨਿਟੇਰੀਅਨ ਕਾਜ਼ਸ ਦੀ ਗੱਲ ਹੁੰਦੀ ਹੈ ਵੀ ਉਸ ਦੁਨੀਆ ਇਕੱਠੀ ਹੋਈ ਵੀ ਐਕਸੀਡੈਂਟ ਕੋਈ ਕਰਦਾ ਨਹੀਂ, ਇਹ ਐਕਸੀਡੈਂਟ ਜਿਹਨੂੰ ਕਹਿ ਹੀ ਦਿੱਤਾ ਉਹ ਹੋਇਆ ਹੈ, ਮਤਲਬ ਉਹ ਹਾਂ ਬਿਲਕੁਲ ਲਾਪਰਵਾਹੀ ਸੀਗੀ।
ਲਾਪਰਵਾਹੀ ਦਾ ਸੀ।
ਹੁਣ ਉਹ ਜੇ ਆਪਾਂ ਸਾਰੀਆਂ ਚੀਜ਼ਾਂ ਨੂੰ ਵੇਖ ਲਈਏ ਨਾ ਜੀ, ਇਹਨੂੰ ਬੜੀ ਸਿੰਪਲ ਪੰਜਾਬੀ ਭਾਸ਼ਾ 'ਚ, ਜੇ ਬੰਦਾ ਫੜਿਆ ਜੇ ਤਾਂ ਚੋਰ, ਜੇ ਨਾ ਫੜਿਆ ਜੇ ਤਾਂ ਸਾਧ। ਇਹ ਪਹਿਲੇ ਵੀ ਵੱਜਦੇ ਨੇ ਜੀ, ਹੁਣ ਵੀ ਵੱਜ ਰਹੇ ਨੇ। I think ਉਸ ਉਸ ਜਿਹੜੀਆਂ ਇਨਸੀਡੈਂਟ ਤੋਂ ਬਾਅਦ ਬਹੁਤ ਸਾਰੀਆਂ ਵੀਡੀਓਜ਼ ਆਈਆਂ, ਉਹ ਸਕੂਲ ਬੱਸ ਬੱਸ ਭਰੀ ਬੱਚਿਆਂ ਨਾਲ ਉਹ ਮਾਰ ਰਹੀ ਹੈ। ਬੜੀਆਂ ਪਹਿਲੇ ਵੀ ਵੱਜਦੀਆਂ ਸੀ, ਹੁਣ ਵੀ ਵੱਜਦੀਆਂ ਨੇ, ਅੱਗੇ ਵੱਜੀ ਜਾਣੀਆਂ। ਗੱਲ ਉਹ ਵੀ ਉਹਦੇ ਵਿੱਚ ਨੁਕਸਾਨ ਹੋ ਗਿਆ ਜਾਂ ਉਹਨੇ ਵੀ ਨਹੀਂ ਵੇਖਿਆ। ਤੇ ਜੇ ਤੁਸੀਂ ਧਿਆਨ ਨਾਲ ਉਸ ਵੀਡੀਓ ਨੂੰ ਵੇਖੋਗੇ ਤਾਂ ਬਿਲਕੁਲ ਸਾਡੇ ਬੰਦੇ ਦੀ ਗਲਤੀ ਹੈ, ਇਹ ਨਹੀਂ ਅਸੀਂ ਨਕਾਰ ਨਹੀਂ ਰਹੇ, ਪਰ ਤੁਸੀਂ ਪਿਛਲੀ ਗੱਡੀ ਦੇ ਜਦੋਂ ਵੇਖਦੇ ਹੋ ਪੂਰੀ ਵੀਡੀਓ ਨੂੰ, ਉਸ ਬੰਦੇ ਨੇ ਬ੍ਰੇਕ ਦੇ ਉੱਤੇ ਪੈਰ ਵੀ ਨਹੀਂ ਰੱਖਿਆ। ਬਚਾਅ ਹੋ ਸਕਦਾ ਸੀ, ਨੁਕਸਾਨ ਇਹ ਗੱਲ ਹੈ ਵੀ ਹੋਣਾ ਸੀ, ਬਟ ਇੰਨਾ ਨਹੀਂ।
ਜੀ, ਅੱਛਾ ਇਹ ਦੱਸੋ ਵੀ ਜਦੋਂ ਅਸੀਂ ਇਹ ਸਾਰਾ ਵਰਤਾਰਾ ਦੇਖਦੇ ਹਾਂ, ਪਹਿਲੇ ਪਹਿਲੇ ਸਾਡੇ ਭਾਈਚਾਰੇ ਵੱਲੋਂ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਾਂਦਾ ਹੈ ਵੀ ਬਹੁਤ ਗਲਤ ਹੋਇਆ ਜੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਬਹੁਤ ਜ਼ਿਆਦਾ ਟਾਰਗੇਟ ਕੀਤਾ ਗਿਆ। ਪਰ ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਇਸ ਨੂੰ ਨੈਰੇਟਿਵ ਜਿਹੜਾ ਸਿਰਜਿਆ ਗਿਆ, ਇਹਨੂੰ ਪੋਲੀਟੀਕਲ ਤੌਰ ਦੇ ਉੱਤੇ ਵੀ ਦੇਖਿਆ ਗਿਆ ਵੀ ਇਹ ਡੈਮੋਕ੍ਰੈਟਸ ਤੇ ਰਿਪਬਲਿਕਨ ਵੱਲੋਂ ਵੀ ਇਸ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ। ਅੱਜ ਦੇ ਦਿਨ ਦੇ ਉੱਤੇ ਜਿਹੜੀ ਅੱਜ ਦੀ ਪੋਜੀਸ਼ਨ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜਾ ਐਕਸੀਡੈਂਟ ਦੇ ਮੁੱਦੇ ਤੋਂ ਦੂਰ ਹੋ ਗਈ ਗੱਲ ਬਹੁਤ। ਐਕਸੀਡੈਂਟ ਵਾਲੀ ਜਿਹੜੀ ਜਿਹੜਾ ਚੱਲ ਰਹੀ ਸੀ ਨਾ ਚਰਚਾ, ਉਹ ਸਭ ਖਤਮ ਹੈ। ਹੁਣ ਪੋਲੀਟੀਕਲ ਸਿਸਟਮ ਚੱਲਿਆ। ਪਹਿਲੇ ਉਸ ਬੰਦੇ ਨੂੰ ਉੱਥੇ ਰਹਿੰਦਾ, ਮੋਟਲ ਲੈਂਦਾ ਉੱਥੇ, ਉਸ ਤੋਂ ਬਾਅਦ ਉਹਨੂੰ ਫ੍ਰੀ ਟੂ ਗੋ ਕਰਤਾ ਇੱਕ ਵਾਰੀ ਤੁਸੀਂ। ਲਾਈਕ ਜੇ ਤੁਸੀਂ ਐਡਾ ਵੱਡਾ ਇਨਸੀਡੈਂਟ ਹੋਇਆ, ਪੁਲਿਸ ਵੀ ਆ, ਸਾਰੇ ਉੱਥੇ ਨੇ, ਤੁਸੀਂ ਸਾਰੀਆਂ ਵੀਡੀਓਜ਼ ਦੇਖ ਰਹੇ ਹੋ ਨਾ ਜਦੋਂ ਉਹ ਉੱਥੇ ਹੀ ਆ, ਤੁਸੀਂ ਅਰੈਸਟ ਕਰਨਾ ਜਾਂ ਕੁਝ ਵੀ ਕਰਨਾ, ਤੁਸੀਂ ਉੱਥੇ ਉਹਨੂੰ ਹੋਲਡ ਕਰ ਸਕਦੇ ਹੋ, ਡਿਟੇਨ ਕਰ ਸਕਦੇ ਹੋ, ਅਰੈਸਟ ਕਰ ਸਕਦੇ ਹੋ, ਸਾਰਾ ਕੁਝ ਹੈ। ਉਹ ਬੰਦਾ ਉੱਥੋਂ ਫਲਾਈਟ ਲੈ ਕੇ ਵਾਪਸ ਆਉਂਦਾ, ਠੀਕ ਹੈ, ਕੋਈ ਨਹੀਂ ਪੁੱਛਦਾ।
ਤੇ ਬਾਅਦ ਦੇ ਵਿੱਚ ਫਿਰ
ਉਸ ਤੋਂ ਬਾਅਦ ਉਹਨੂੰ ਸਪੈਸ਼ਲ ਪਲੇਨ ਆਉਂਦਾ, ਗਵਰਨਰ ਆਉਂਦਾ, ਕਾਲਰ ਤੋਂ ਫੜਦਾ, ਲੈ ਕੇ ਜਾਂਦਾ। ਇਹ ਇਹ ਉਹ ਐਡਾ ਉਹਨੇ ਕੋਈ ਮਤਲਬ ਇੰਟੈਂਸ਼ਨਲੀ ਮਰਡਰ ਨਹੀਂ ਕੀਤੇ, ਉਹ ਟੈਰਰਿਸਟ ਨਹੀਂ ਹੈਗਾ, ਐਕਸੀਡੈਂਟ ਹੋਇਆ ਜੀ। ਉਹਦੇ ਚ ਕੁਝ ਮਤਲਬ ਤੁਸੀਂ ਉਸ ਬੰਦੇ ਨੂੰ ਟਰੀਟ ਇਦਾਂ ਕਰ ਰਹੇ ਹੋ ਜਿਵੇਂ ਉਹ ਦੁਨੀਆ ਦਾ ਸਭ ਤੋਂ ਵੱਡਾ ਕ੍ਰਿਮੀਨਲ ਤੁਸੀਂ ਫੜ ਲਿਆ ਹੁੰਦਾ ਜਾਂ ਉਹ ਬਹੁਤ ਵੱਡੀ ਕਿਸੇ ਗੈਂਗ ਨਾਲ ਰਿਲੇਟਡ ਸੀਗਾ। ਉਹ ਇੱਕ ਆਮ ਜੇ ਘਰ ਦਾ ਬੰਦਾ, ਆਪਦੀ ਰੋਜੀ ਰੋਟੀ, ਆਪਦੀ ਪਤਾ ਨਹੀਂ ਕਿਸ ਸਿਲਸਿਲੇ ਦੇ ਵਿੱਚ ਉਹ ਇਸ ਮੁਲਕ 'ਚ ਆਇਆ। ਹੁਣ ਜਿੱਦਾਂ ਉਹ ਪਤਾ ਲੱਗ ਰਿਹਾ ਸੋਸ਼ਲ ਮੀਡੀਆ ਰਾਹੀਂ ਵੀ ਉਹਦੀ ਫੈਮਿਲੀ ਵੀ ਪਿੱਛੇ ਬਹੁਤ ਜ਼ਿਆਦਾ ਉਹ ਨਹੀਂ ਹੈਗੇ, ਸਟਰੋਂਗ ਨਹੀਂ ਹੈਗੇ, ਤੇ ਸਾਡੇ ਲੋਕ ਉਹਦਾ ਬਹੁਤ ਵੱਡੇ ਲੈਵਲ ਤੇ ਫਾਇਦਾ ਵੀ ਚੱਕ ਰਹੇ ਨੇ। ਜਿਹੜੀ ਹਰ ਬੰਦਾ ਵਿਊਜ਼ ਲੈਣ ਲਈ ਵੀਡੀਓਜ਼ ਪਾ ਰਿਹਾ ਆ।
ਉਹ ਕਿਵੇਂ?
ਤੁਸੀਂ ਪਟੀਸ਼ਨ ਦਾ ਦੌਰ ਵੇਖਿਆ ਜਿਹੜਾ ਚੱਲਿਆ, ਹਜੇ ਕੁਝ ਹੋਇਆ ਹੀ ਨਹੀਂ, ਤੁਸੀਂ ਪਟੀਸ਼ਨ ਕਿਸ ਦੀ ਸਾਈਨ ਕਰ ਰਹੇ ਹੋ?
ਅੱਛਾ, ਕੁਝ ਲੋਕ ਤਾਂ ਪਟੀਸ਼ਨ ਦੀ ਬਾਬਤ ਕਹਿ ਰਹੇ ਆ ਵੀ ਉਹ ਪਟੀਸ਼ਨ ਦਾ ਫਾਇਦਾ ਹੀ ਕੋਈ ਨਹੀਂ ਹੈ, ਕਿਉਂਕਿ ਉਹਦੇ ਵਿੱਚ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਵੀ ਪੰਤਾਲੀ ਸਾਲ ਦੀ ਇਹਨੂੰ ਕੈਦ ਬੋਲ ਗਈ ਹੈ ਤੇ ਇਸ ਨੂੰ ਮਾਫ ਕੀਤਾ ਜਾਵੇ। ਵੀ ਇਹਦਾ ਲੱਗਦਾ ਨਹੀਂ ਵੀ ਇਹ ਤਾਂ ਜੱਜ ਨੂੰ ਪਹਿਲੇ ਹੀ ਦੱਸਿਆ ਜਾ ਰਿਹਾ ਵੀ ਇਹਦੀ ਪੰਤਾਲੀ ਸਾਲ ਦੀ ਕੈਦ ਹੋਈ ਹੋਈ ਹੈ?
ਬਿਲਕੁਲ, ਉਹ ਪਟੀਸ਼ਨ ਹਜੇ ਕੋਈ ਗਰਾਊਂਡ ਹੀ ਨਹੀਂ ਹੈ। ਸਾਡੇ ਸਾਡੇ ਆਪਣਿਆਂ ਦੇ ਵਿੱਚ ਇਹ ਬੜੀ ਵੱਡੀ ਕਮੀ ਹੈ ਵੀ ਅਸੀਂ ਹਰ ਇੱਕ ਚੀਜ਼ ਤੋਂ ਵਿਊ ਲਾਹਾ ਲੈਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਮਤਲਬ ਸਾਨੂੰ ਵਿਊ ਮਿਲ ਜਾਣ, ਸਾਨੂੰ ਫੋਲੋਅਰਸ ਮਿਲ ਜਾਣ, ਸਾਨੂੰ ਪੈਸਾ ਬਣ ਜੇ। I think ਅੱਜ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਪਤਾ ਲੱਗਿਆ ਵੀ ਜਿਹੜਾ ਉਹ I think petition ਬਣਾਈ ਵੀ ਗਈ, ਉਹ ਆਸਟ੍ਰੇਲੀਆ ਤੋਂ ਕਿਸੇ ਬੰਦੇ ਨੇ ਬਣਾਈ ਹੈ। ਤੁਹਾਨੂੰ ਪਤਾ ਹੀ ਨਹੀਂ ਹੈ, ਉਹ ਫੈਮਿਲੀ ਨਾਲ ਰਿਲੇਟਡ ਹੀ ਨਹੀਂ ਹੈ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹੁੰਦਾ, ਫਲੋਰੀਡਾ ਦੇ ਵਿੱਚ ਬੰਦੇ ਨੂੰ ਪੇਸ਼ ਕੀਤਾ ਗਿਆ,
ਜੀ।
ਜਿੱਥੋਂ ਤੱਕ ਮੈਂ ਉਹ ਵੀਡੀਓ ਨੂੰ ਵੇਖਦਾ ਜਾਂ ਸਮਝਦਾ, ਉਸ ਬੰਦੇ ਦੇ ਸਿਰ ਤੇ ਪੱਗ ਨਹੀਂ ਹੈ। ਤੁਸੀਂ ਦੇਖੋ ਨੰਗੇ ਸਿਰੋਂ ਨੂੰ ਦੁਨੀਆ ਦੇ ਸਾਹਮਣੇ, ਉਹ ਉਹ ਜਿਹੜਾ ਐਡਾ ਵੱਡਾ ਕੇਸ ਬਣ ਗਿਆ, ਉਹ ਅੱਜ ਦੁਨੀਆ ਦੇ ਸਾਹਮਣੇ ਆ, ਨੰਗੇ ਸਿਰੋਂ ਉਹਨੂੰ ਉੱਥੇ ਖੜਾ ਕੀਤਾ ਗਿਆ। ਸਾਡੇ ਸਾਡੇ ਸਾਨੂੰ ਕੀ ਦਰਸਾਇਆ ਜਾ ਰਿਹਾ? ਪਹਿਲੇ ਇਹ ਚੀਜ਼ ਵੇਖੋ। ਦੂਜੀ ਚੀਜ਼, ਮੈਨੂੰ ਨਹੀਂ ਲੱਗਿਆ ਉੱਥੇ ਉਹਦਾ ਕੋਈ ਵਕੀਲ ਵੀ ਹੈਗਾ।
ਇਹ ਨਹੀਂ ਲੱਗਦਾ ਵੀ ਉਹਦੇ ਜਿਹੜੇ ਅਧਿਕਾਰਾਂ ਦੀ ਹਨਨ ਹੋਇਆ?
ਬਿਲਕੁਲ ਬਿਲਕੁਲ ਹੋਇਆ। ਤੁਸੀਂ ਇੱਕ ਚੀਜ਼ ਹੋਰ ਵੇਖਿਆ ਜੇ, ਪਤਾ ਨਹੀਂ ਕਿਸੇ ਨੇ ਪਰ ਨੋਟ ਕੀਤੀ ਕਿ ਨਹੀਂ ਕੀਤੀ, ਜਿਹੜਾ ਟਰਾਂਸਲੇਟਰ ਆ ਉਹ ਐਗਜ਼ੈਕਟ ਟਰਾਂਸਲੇਟ ਨਹੀਂ ਕਰ ਰਿਹਾ ਜੋ ਬੋਲਿਆ ਜਾ ਰਿਹਾ। ਤੁਸੀਂ ਮਾੜੀ ਜਿਹੀ ਨਿਗਾਹ ਮਾਰਿਆ ਜੇ।
ਅੱਛਾ, ਇਹ 'ਚ ਵੀ ਫਰਕ ਹੈ ਕੋਈ?
ਬਿਲਕੁਲ, ਤੁਸੀਂ ਵੇਖ, ਤੁਸੀਂ ਆਪ ਸੁਣਿਆ ਜੇ, ਜਿਹੜੇ ਸਰੋਤੇ ਸੁਣ ਰਹੇ ਨੇ ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਿਆ ਜੱਜ ਕੀ ਕਹਿ ਰਿਹਾ, ਉਹਨੂੰ ਕਿਸ ਢੰਗ ਨਾਲ ਅੱਗੇ ਦੱਸਿਆ ਜਾ ਰਿਹਾ ਜਾਂ ਉਹ ਕੀ ਬੋਲ ਰਿਹਾ ਤੇ ਉਹਨੂੰ ਕਿਸ ਢੰਗ ਨਾਲ ਬੋਲਿਆ ਜਾ ਰਿਹਾ। ਚਲੋ ਬੱਚਾ ਜਿਹੜਾ ਆਪਣਾ ਭਰਾ ਖੜਾ ਉੱਥੇ, ਉਹ ਤਾਂ ਬਹੁਤ ਘੱਟ ਬੋਲ ਰਿਹਾ ਕਿਉਂਕਿ ਉਹਨੂੰ ਤਾਂ ਸਮਝ ਹੀ ਨਹੀਂ ਆ ਰਹੀ, ਕਿਉਂਕਿ ਨਾ ਤੇ ਉਹਦੇ ਕੋਲ ਵਕੀਲ ਹੈ, ਸਾਡੀ ਕਮਿਊਨਿਟੀ ਸਿਰਫ ਫੋਟੋਆਂ ਪਾ ਰਹੀ ਹੈ, ਪੇਜ ਸਿਰਫ ਸ਼ੇਅਰ ਕਰ ਰਹੇ ਨੇ, ਦ- ਬੋਲ ਹੀ ਨਹੀਂ ਪਾ ਰਹੇ। ਅਸੀਂ ਕਹਿ ਹੀ ਨਹੀਂ ਰਹੇ ਵੀ ਸਾਡਾ ਭਰਾ।
ਜਿਹੜਾ ਕੰਮ ਹੋਣ ਵਾਲਾ ਗਰਾਊਂਡ ਲੈਵਲ ਦੇ ਉੱਤੇ, ਉਹ ਨਹੀਂ ਹਜੇ ਸਟਾਰਟ ਹੋਇਆ।
ਹਾਂ, ਕੋਈ ਨਹੀਂ, ਕੁਝ ਹੋਇਆ ਹੀ ਨਹੀਂ ਹੈ। ਹਰ ਬੰਦਾ ਭੱਜਿਆ ਫਟਾਫਟ ਅਸੀਂ ਵਿਊ ਲੈ ਲਈਏ, ਫਟਾਫਟ ਅਸੀਂ ਅਹ, ਪੈਸਾ ਕਮਾ ਲਈਏ, ਆਪਦੀ ਫੇਮ ਲੈ ਲਈਏ। ਉਹਦੇ ਵਾਸਤੇ ਮੈਨੂੰ ਨਹੀਂ ਲੱਗਦਾ ਹਜੇ ਤੱਕ ਕਿਸੇ ਨੇ ਵਕੀਲ ਵੀ ਕੀਤਾ। ਮੈਨੂੰ ਨਹੀਂ ਲੱਗਦਾ ਕੋਈ ਵੀ ਜਿਹੜੀ ਜਥੇਬੰਦੀ ਅੱਗੇ ਆਈ ਹੈ, ਉਹ ਉੱਥੇ ਕੋਈ ਵਕੀਲ ਨਹੀਂ ਵੇਖ ਰਿਹਾ ਕਿ ਤੁਸੀਂ ਕਿਤੇ ਵੀ, ਮੈਂ ਸੁਣਿਆ ਹੀ ਨਹੀਂ ਹਜੇ ਤੱਕ ਕਿਸੇ ਨੇ ਇਹ ਮੁੱਦਾ ਚੱਕਿਆ ਹੋਵੇ ਵੀ ਉਹਦੇ ਸਿਰ ਤੇ ਪੱਗ ਨਹੀਂ ਹੈ। ਜ਼ਰੂਰ ਅਹ, ਡਾਕਟਰ ਸਾਹਿਬ ਦਾ ਧੰਨਵਾਦ ਕਰਾਂਗੇ, ਸਵੈਮਾਨ ਜੀ ਦਾ, ਉਹਨਾਂ ਦੀ ਮੈਂ ਵੀਡੀਓ ਵੇਖੀ ਹੈ, ਉਹਨਾਂ ਨੇ ਬਿਲਕੁਲ ਇਹ ਮੁੱਦਾ ਚੱਕਿਆ ਤੇ ਇਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਿਸ਼ੇ ਤੇ ਵੀ ਉਹ ਹਰ ਟਾਈਮ, ਬੜੀ ਵਾਰੀ ਨੋਟਿਸ ਕੀਤਾ ਉਹਨਾਂ ਨੂੰ, ਉਹ ਐਦਾਂ ਦੇ ਮੁੱਦੇ ਚੱਕਦੇ ਰਹਿੰਦੇ ਨੇ ਜਿਹੜੇ ਅਹ, ਜਿਹੜੇ ਸਿੱਧੇ ਡਾਇਰੈਕਟ ਸਾਡੀ ਕਮਿਊਨਿਟੀ ਨੂੰ ਟਾਰਗੇਟ ਕਰਦੇ ਨੇ, ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਦੇ ਨੇ। ਇਸ ਲਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅੱਛਾ, ਇਹ ਜੇ ਅਸੀਂ ਗਰਾਊਂਡ ਲੈਵਲ ਦੇ ਉੱਤੇ ਜਿਹੜੇ ਕੰਮ ਹੋਣ ਵਾਲੇ ਆ, ਤੁਸੀਂ ਦੱਸ ਰਹੇ ਵੀ ਮੇਨ ਕੰਮ ਸਭ ਤੋਂ ਪਹਿਲੇ ਇਹ ਹੋਣ ਵਾਲੇ ਆ।
ਸਭ ਤੋਂ ਪਹਿਲੇ ਤਾਂ ਜੀ ਉਸ ਬੰਦੇ ਨੂੰ ਇੱਕ ਬਹੁਤ ਵਧੀਆ ਵਕੀਲ ਚਾਹੀਦਾ ਜਿਹੜਾ ਉਹਦੇ ਕੇਸ ਦੀ ਪੈਰਵਾਈ ਕਰ ਸਕੇ।
ਹੂੰ
ਫਿਰ ਗਵਾਹ ਚਾਹੀਦੇ ਨੇ, ਬੜੀਆਂ ਚੀਜ਼ਾਂ ਨੇ, ਸਾਰਾ ਕੁਝ ਹੀ ਹੈਗਾ ਉੱਥੇ। ਅਹ ਉਸ ਤੋਂ ਬਾਅਦ ਵੀ ਆਪਾਂ ਨਾ ਅਹ ਇੱਕ ਪਾਸੇ ਭੱਜ ਤੁਰਦੇ ਹਾਂ। ਹੁਣ ਬਹੁਤ ਗੋਰੇ ਵੀ ਸਪੋਰਟ 'ਚ ਨੇ, ਬੜੇ ਅਗੇਂਸਟ ਵੀ ਨੇ। ਹੁਣ ਮੁੱਦਾ ਉਹੀ ਗੱਲ, ਪੋਲਿਟਿਕਸ ਹੋ ਗਿਆ, ਰਿਪਬਲਿਕਨ ਡੈਮੋਕ੍ਰੇਟਸ, ਸਿੱਧਾ ਗਵਰਨਰਸ ਦੀ ਲੜਾਈ ਚੱਲ ਪਈ ਹੈ। ਤੁਸੀਂ ਵੇਖੋਗੇ ਇਹ ਇੱਕ ਐਕਸੀਡੈਂਟ ਰਿਹਾ ਹੀ ਨਹੀਂ, ਉਹ ਐਕਸੀਡੈਂਟ ਤੋਂ ਤਾਂ ਬਹੁਤ ਦੂਰ ਲੈ ਗਏ ਨੇ ਇਹਨੂੰ।
ਜੀ
ਉਹ ਗੈਵਿਨ ਨਿਊਸਮ ਇੱਥੋਂ ਜਿਹੜਾ ਆਪਣਾ ਕੈਲੀਫੋਰਨੀਆ ਦਾ ਗਵਰਨਰ ਹੈ ਤੇ ਉਸ ਤੋਂ ਬਾਅਦ ਫਲੋਰੀਡਾ ਦਾ ਗਵਰਨਰ, ਇਹਨਾਂ ਦੀ ਲੜਾਈ ਚੱਲ ਪਈ ਹੈ। ਇਲੀਗਲ ਇਮੀਗ੍ਰੈਂਟ, ਇਲੀਗਲ ਇਮੀਗ੍ਰੈਂਟ ਕਿਵੇਂ ਹੈ ਸਮਝਾਓ?
ਹਾਂਜੀ, ਜਿਸ ਨੂੰ ਇੱਥੇ ਦੇ ਜਿਹੜਾ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਹੈ, ਡੀ ਐਚ ਐਸ, ਉਸ ਵੱਲੋਂ ਉਹਨੂੰ ਵਰਕ ਪਰਮਿਟ ਦਿੱਤਾ ਗਿਆ ਹੋਵੇ, ਵਰਕ ਆਥੋਰਾਈਜੇਸ਼ਨ ਹੋਵੇ, ਲੀਗਲੀ ਤੌਰ ਤੇ ਉਸਨੇ ਡੀ ਐਮ ਵੀ ਨੇ ਉਸ ਨੂੰ ਸੀ ਡੀ ਐਲ ਦਿੱਤਾ ਗਿਆ ਹੋਵੇ, ਤੇ ਫਿਰ ਉਸ ਨੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਲੀਗਲ ਹੈ? ਜੇ ਜੇ ਇਹ ਕੇਸ ਹੋਣਾ ਚਾਹੀਦਾ, ਫਿਰ ਤੁਸੀਂ ਸਿੱਧਾ ਟਾ ਜੇ ਤੁਸੀਂ ਨਿਸ਼ਾਨਾ ਕਰਨਾ ਚਾਹੀਦਾ, ਤੁਸੀਂ ਫਿਰ ਸਟੇਟ ਨੂੰ ਕਰੋ।
ਇਹ ਜਿਹੜਾ ਬਿਲਕੁਲ ਹੋ ਕੀ ਰਿਹਾ ਜੀ, ਇਲੀਗਲ ਇਮੀਗ੍ਰੈਂਟ ਦਾ ਨਾ ਜਿਹੜਾ ਆਲਰੇਡੀ ਇਮੀਗ੍ਰੇਸ਼ਨ ਦੀ ਬਹੁਤ ਜਿਹੜਾ ਰੌਲਾ ਚੱਲ ਰਿਹਾ ਹੈ ਨਾ, ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਹੈ। ਹਰ ਕੋਈ ਇਲੀਗਲ ਇਮੀਗ੍ਰੈਂਟ ਕਹਿ ਦਿੰਦਾ, ਬੰਦਾ ਕਿਸੇ ਵੀ ਸਟੇਟਸ ਤੇ ਹੋ ਸਕਦਾ। ਜਿੱਦਾਂ ਹੁਣ ਪਤਾ ਲੱਗ ਰਿਹਾ ਵੀ ਉਹ ਪੈਂਡਿੰਗ ਅਸਾਈਲੀ ਸੀਗਾ, ਉਹ ਇਲੀਗਲ ਨਹੀਂ ਸੀਗਾ।
ਜੀ
ਆਪਦੀ ਜਾਨ ਬਚਾਉਣ ਲਈ ਕੋਈ ਬੰਦਾ ਕਿਤੋਂ ਵੀ ਆਇਆ, ਉਹਦੀ ਜ਼ਿੰਦਗੀ 'ਚ ਉਹਦਾ ਕੀ ਚੱਲ ਰਿਹਾ ਆਪਾਂ ਇਸ ਚੀਜ਼ ਤੇ ਨਹੀਂ ਜਾ ਸਕਦੇ, ਆਪਾਂ ਨੂੰ ਪਤਾ ਨਹੀਂ ਹੈ। ਉਹ ਬੰਦਾ ਤੁਹਾਡੇ ਮੁਲਕ 'ਚ ਆਇਆ, ਉਹਨੇ ਤੁਹਾਡੇ ਹਰ ਇੱਕ ਚੀਜ਼ ਨੂੰ ਫੋਲੋ ਕੀਤਾ, ਤੁਸੀਂ ਉਹਨੂੰ ਪੈਂਡਿੰਗ ਅਸਾਈਲੀ ਦੀ ਕੈਟਾਗਰੀ 'ਚ ਰੱਖਿਆ ਹੋਇਆ, ਤੁਸੀਂ ਉਹਨੂੰ ਵਰਕ ਆਥੋਰਾਈਜੇਸ਼ਨ ਦਿੱਤੀ ਹੋਈ ਹੈ, ਉਹਨੂੰ ਸਾਰਾ ਕੁਝ ਦਿੱਤਾ ਹੋਇਆ, ਤੇ ਇਲੀਗਲ ਇਮੀਗ੍ਰੈਂਟ ਕਿੱਦਾਂ ਹੋਇਆ? ਅਨਡਾਕੂਮੈਂਟਡ ਬੰਦਾ ਜ਼ਰੂਰ ਹੈ ਜਿਹਦੀ ਹਜੇ ਫਾਈਲ ਪੈਂਡਿੰਗ ਦੇ ਵਿੱਚ ਹੈ, ਜਿਹੜੀ ਤੁਸੀਂ ਹਜੇ ਸੁਣਵਾਈ ਕਰਨੀ ਹੈ, ਉਹਦੇ ਫੈਸਲੇ ਤੇ ਤੁਸੀਂ ਵੀ ਨਹੀਂ ਪਹੁੰਚੇ ਹਜੇ। ਸਰਕਾਰ ਡੀਐਚਐਸ ਨੇ ਫੈਸਲਾ ਦੇਣਾ, ਇਮੀਗ੍ਰੇਸ਼ਨ ਨੇ ਫੈਸਲਾ ਦੇਣਾ, ਦਿੱਤਾ ਨਹੀਂ, ਉਹ ਪੈਂਡਿੰਗ ਦੇ ਵਿੱਚ ਹੈ। ਸੋ ਇਹ ਆਪਾਂ ਇਹ ਜਿਹੜਾ ਦੂਜੇ ਪਾਸੇ ਇਲੀਗਲ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਰੌਲਾ ਚੱਲ ਰਿਹਾ ਨਾ ਜੀ, ਇਹ ਸਾਰਾ ਕਿਤੇ ਨਾ ਕਿਤੇ ਉਸ ਚੀਜ਼ ਨਾਲ ਜੋੜਿਆ ਜਾ ਰਿਹਾ।
ਤੇ ਉਹਦੇ ਉਹ ਮਤਲਬ ਉਹਦੇ ਕਰਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਨੂੰ ਅੱਗੇ ਸੁੱਟਿਆ ਜਾ ਰਿਹਾ। ਹੁਣ ਸਾਡੀ ਕਮਿਊਨਿਟੀ ਨੂੰ ਡੀਫੇਮ ਕਰਨ ਦੀ ਗੱਲ ਕੀਤੀ ਹੋ ਰਹੀ ਹੈ। ਇੱਕ ਬੰਦੇ ਨੂੰ ਤੁਸੀਂ ਹੱਥ ਪੈਰਾਂ 'ਚ ਬੇੜੀਆਂ ਪਾਈਆਂ ਨੇ, ਸਪੈਸ਼ਲ ਚਾਰਟਰ ਪਲੇਨ ਆਉਂਦਾ, ਉਹਨੂੰ ਲੈ ਕੇ ਜਾਂਦਾ, ਫਿਰ ਉਹ ਵੀਡੀਓਜ਼ ਪ੍ਰੋਪਰ ਬਣਦੀਆਂ। ਤੁਸੀਂ ਉਹ ਵੇਖੋ, ਪੂਰਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਡੀਫੇਮ ਕੀਤਾ ਜਾ ਰਿਹਾ, ਉਹ ਸਿਰਫ ਆਪਦੀ ਲੜਾਈ ਦੇ ਵਿੱਚ।
ਤੇ ਜਿਹਦੇ ਵਿੱਚ ਪਿਸ ਰਹੀ ਹੈ ਇੱਕ ਭਾਈਚਾਰਾ ਸਪੈਸ਼ਲ ਉਚੇਚੇ ਤੌਰ ਤੇ
ਬਿਲਕੁਲ।
ਸਾਡਾ ਜਿਹੜੇ
ਸਾਡੇ ਜਿਹੜੇ ਲੋਕ ਨੇ, ਤੁਸੀਂ ਸੋਸ਼ਲ ਮੀਡੀਆ ਖੋਲ ਲਓ, ਹਰ ਬੰਦਾ ਸਿਰਫ ਇੱਕੋ ਹੀ ਗੱਲ ਆਪਦੀ ਦੁਹਰਾ ਰਿਹਾ। ਤੁਸੀਂ ਠੀਕ ਹੈ ਜੀ, ਗਲਤੀਆਂ ਹੁੰਦੀਆਂ ਨੇ, ਉਸ ਬੰਦੇ ਤੋਂ ਗਲਤੀ ਹੋਈ ਹੈ, ਬਣਦੀ ਸਜ਼ਾ ਗਲਤੀ ਦੀ ਮਤਲਬ ਬਿਲਕੁਲ ਜੀ ਬਿਲਕੁਲ।
ਕਾਨੂੰਨ ਦੇ ਮੁਤਾਬਕ ਜੀ, ਕਾਨੂੰਨ ਕੋਈ ਚੀਜ਼ ਹੈ, ਕਾਨੂੰਨ ਦੇ ਮੁਤਾਬਕ ਉਸ ਦੀ ਜੋ ਸਜ਼ਾ ਬਣਦੀ ਹੈ ਉਹ ਦਿਓ।
ਅਸੀਂ ਬਿਲਕੁਲ, ਸਾਨੂੰ ਦੁੱਖ ਆ ਜਿਹੜੇ ਬੰਦੇ ਚਲੇ ਗਏ ਨੇ, ਅਸੀਂ ਉਹਨਾਂ ਨੂੰ ਵਾਪਸ ਨਹੀਂ ਲਿਆ ਸਕਦੇ। ਅਸੀਂ ਸਾਰੇ ਪਰਿਵਾਰ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦੇ ਹਾਂ, ਐਜ਼ ਐਨ ਕਮਿਊਨਿਟੀ ਅਸੀਂ ਮਾਫੀ ਮੰਗਦੇ ਹਾਂ ਜੀ। ਬਿਲਕੁਲ ਉਸ ਤੋਂ ਗਲਤੀ ਹੋਈ ਹੈ, ਉਹਨੂੰ ਇਹ ਚੀਜ਼ ਸਮਝਣੀ ਚਾਹੀਦੀ ਸੀ। ਫਸਟ ਪਤਾ ਨਹੀਂ ਉਹਨੇ ਕਿਸ ਕਾਰਨ ਕਰਕੇ ਉੱਥੋਂ ਯੂ ਟਰਨ ਮਾਰਿਆ, ਕਿਸੇ ਵੀ ਕਾਰਨ ਕਰਕੇ ਮਾਰਿਆ, ਉਹ ਗਲਤ ਸੀਗਾ। ਅਸੀਂ ਇਸ ਗੱਲ ਨਾਲ ਬਿਲਕੁਲ ਐਗਰੀ ਹਾਂ। ਉਹਦੀ ਇਹ ਇੱਕ ਬਹੁਤ ਵੱਡੀ ਗਲਤੀ ਹੈ ਜਿਹਨੇ ਤਿੰਨ ਜਾਨਾਂ ਗਵਾਤੀਆਂ, ਪਰ ਅਸੀਂ ਉਹਨਾਂ ਦੇ ਬੰਦੇ ਵਾਪਸ ਨਹੀਂ ਲਿਆ ਸਕਦੇ। ਪਰ ਉਸ ਚੀਜ਼ ਨੂੰ ਇੱਕ ਬਹੁਤ ਹੀ ਗਲਤ ਪਾਸੇ ਅੱਜ ਉਹ ਭਰਾ ਸਾਡਾ ਫਸਿਆ ਹੋਇਆ। ਇਹ ਸਾਨੂੰ ਸੋਚ ਇਹ ਸਾਨੂੰ ਬਿਲਕੁਲ ਕਲੀਅਰਲੀ ਸੋਚਣਾ ਚਾਹੀਦਾ ਹੈ, ਕਦੀ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਇਨਸਾਨ ਗਲਤੀਆਂ ਦਾ ਪੁਤਲਾ ਹੀ ਸ਼ੁਰੂ ਤੋਂ ਸੁਣਦੇ ਆਉਂਦੇ ਆ ਨਾ ਇਹ ਗੱਲ ਵੀ ਇਨਸਾਨ ਗਲਤੀਆਂ ਦਾ ਪੁਤਲਾ, ਗਲਤੀ ਕੋਈ ਵੀ ਕਰ ਸਕਦਾ ਜੀ। ਸੋ ਸਾਨੂੰ ਲੋੜ ਆ ਇਕੱਠੇ ਹੋਣ ਦੀ, ਹੰਬਲਾ ਮਾਰਨ ਦੀ, ਉਹਦੀ ਪਰਿਵਾਰ ਤੱਕ ਰੀਚ ਕਰੋ। I think ਹੁਣ ਕੁਝ ਜਥੇਬੰਦੀਆਂ ਅੱਗੇ ਆਈਆਂ ਨੇ ਤੇ ਉਹ ਕੋਸ਼ਿਸ਼ ਕਰ ਰਹੇ ਨੇ ਅਟਰਨੀਜ਼ ਨੂੰ ਕਰਨ ਦੀ। ਪਰ ਇੱਕ ਚੀਜ਼ ਸਾਰਿਆਂ ਨੂੰ ਬੇਨਤੀ ਹੈ, ਇੱਕ ਸਿਰਫ ਨਾਮ ਖੱਟਣ ਦੇ ਚੱਕਰਾਂ ਦੇ ਵਿੱਚ, ਪੈਸਾ ਇਕੱਠਾ ਕਰਨ ਦੇ ਚੱਕਰਾਂ ਦੇ ਵਿੱਚ ਅਸੀਂ ਕਮਿਊਨਿਟੀ ਦਾ ਫਿਰ ਤੋਂ ਨੁਕਸਾਨ ਨਾ ਕਰ ਦਈਏ। ਹੁੰਦਾ ਸਾਡਿਆਂ 'ਚ ਇਹ ਆ, ਸੌਰੀ ਟੂ ਸੇ, ਮੈਂ ਦੋ ਗੱਲਾਂ ਕੌੜੀਆਂ ਨੇ, ਜਦੋਂ ਵੀ ਇਦਾਂ ਦਾ ਕੁਝ ਹੁੰਦਾ ਨਾ, ਕਮਿਊਨਿਟੀ ਦੀਆਂ ਵੱਖ-ਵੱਖ ਜਥੇਬੰਦੀਆਂ ਅੱਗੇ ਆ ਜਾਂਦੀਆਂ ਨੇ ਡਿਫਰੈਂਟ ਵੇਜ਼ ਤੋਂ। ਕਈ ਕਈ ਸਿਰਫ ਪੈਸਾ ਹੀ ਇਕੱਠਾ ਕਰਨ ਆ ਜਾਂਦੇ ਨੇ, ਪੈਸਾ ਇਕੱਠਾ ਕਰਦੇ ਨੇ।
ਕਈ ਸੰਸਥਾ ਦਾ ਨਾਮ ਚਮਕਾਉਣ ਵੀ ਆ ਜਾਂਦੇ ਆ।
ਬਿਲਕੁਲ। ਸੋ ਪਲੀਜ਼ ਰਿਕੁਐਸਟ ਹੈ, ਜੇ ਕੋਈ ਕੋਈ ਵੀ ਬੰਦਾ ਜੇ ਪੈਸੇ ਦੇ ਰਿਹਾ ਨਾ, ਤੇ ਪਹਿਲੇ ਚੈੱਕ ਕਰਿਆ ਜੇ ਤੁਸੀਂ ਪੈਸੇ ਦੇ ਕਿਹਨੂੰ ਰਹੇ ਜੇ, ਤੇ ਪੈਸੇ ਜਿਹੜਾ ਦੇ ਰਿਹਾ ਉਹਦਾ ਹੱਕ ਹੈ।
ਬਿਲਕੁਲ,
ਜੇ ਤੁਸੀਂ ਕਿਸੇ ਨੂੰ ਡੋਨੇਟ ਕੀਤਾ ਤੇ ਬੇਸ਼ੱਕ ਅਗਲੇ ਦਾ ਪ੍ਰੋਪਰ ਪੇਜ ਲਓ, ਪੁੱਛੋ, ਦੱਸੋ ਤੇ ਉੱਥੇ ਪੋਸਟ ਕਰੋ ਵੀ ਹਾਂ ਅਸੀਂ ਇਸ ਬੰਦੇ ਨੂੰ ਪੈਸਾ ਦੇ ਰਹੇ ਹਾਂ, ਇਸ ਸਪੋਰਟ ਵਾਸਤੇ ਦੇ ਰਹੇ ਹਾਂ। ਕਿਉਂਕਿ ਪੈਸਾ ਇਕੱਠਾ ਕਰਕੇ ਚੱਲ ਜਾਣਾ, ਜੇ ਉਹਦਾ ਕੱਲ ਨੂੰ ਫਾਇਦਾ ਨਾ ਹੋਇਆ, ਵਕੀਲ ਨਾ ਕੀਤਾ ਗਿਆ, ਬਿਲਕੁਲ ਜੀ ਬਿਲਕੁਲ ਹੋਣਾ ਜੀ।
ਉਹਦਾ ਸਾਨੂੰ ਨੁਕਸਾਨ ਹੋਏਗਾ ਭਾਈਚਾਰੇ ਨੂੰ
ਕਿਉਂਕਿ ਤੁਸੀਂ ਮੰਨ ਕੇ ਚੱਲੋ ਜਿਸ ਸਿਚੁਏਸ਼ਨ ਦੇ ਵਿੱਚ ਹੈਗਾ, ਜੇ ਵਕੀਲ ਕਰਦੇ ਆ, ਸਾਰਾ ਕੁਝ ਕਰਦੇ ਆ, ਉਹ ਲੱਖ ਡੇਢ ਲੱਖ ਡਾਲਰ ਉਹਨਾਂ ਦਾ ਲੱਗਣਾ ਆ, ਡੇਢ ਦੋ ਸਾਲ ਤਿੰਨ ਸਾਲ ਕੇਸ ਚੱਲ ਸਕਦਾ, ਉਹ ਸਾਰਾ ਕੁਝ ਹੋ ਸਕਦਾ, ਲੇਟਰ ਔਨ ਕੀ ਹੋਣਾ ਹਨਾ।
ਜੀ। ਹੂੰ
ਉਹ ਜੇ ਉਹ ਇਕੱਲਾ ਜਣਾ ਪਰਿਵਾਰ ਨੂੰ ਚਲਾਉਣ ਵਾਲਾ ਹੀ, ਬਿਲਕੁਲ ਸਾਡਾ ਐਜ਼ ਐਨ ਕਮਿਊਨਿਟੀ ਫਰਜ਼ ਬਣਦਾ ਅਸੀਂ ਸਪੋਰਟ ਕਰੀਏ।
ਵੀ ਉਹ ਪਰਿਵਾਰ ਦੇ ਪਿੱਛੇ ਵੀ ਟੇਕ ਕੇਅਰ ਕਰੀਏ।
ਬਿਲਕੁਲ। ਪਰ ਹਾਂਜੀ
ਅੱਛਾ, ਇੱਕ ਹੋਰ ਸਵਾਲ ਸੀਗਾ ਲਾਸਟ ਵਿੱਚ ਵੀ ਜਿਹੜੇ ਹੋਰ ਟਰੱਕਰਸ ਵੀਰ ਸਾਡੀ ਇਸ ਗੱਲਬਾਤ ਨੂੰ ਸੁਣ, ਤੁਸੀਂ ਉਹਨਾਂ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੋ ਵੀ ਭਰਾਵੋ ਬਹੁਤ ਬੇਹੱਦ ਜ਼ਰੂਰੀ ਹੈ ਵੀ ਅਸੀਂ ਇਸ ਗਲਤੀ ਤੋਂ ਸਿੱਖੀਏ?
ਬਿਲਕੁਲ, ਸਾਰੇ ਟਰੱਕਰ ਵੀਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ, ਇਸ ਲਾਈਨ ਦੇ ਵਿੱਚ ਨਾ ਅਹ, ਜਦੋਂ ਅਸੀਂ ਐਜ਼ ਐਨ ਡਰਾਈਵਰ ਹੁੰਨੇ ਆ ਤੇ ਸਾਡੇ ਤੇ ਕੰਪਨੀਆਂ ਬਹੁਤ ਪ੍ਰੈਸ਼ਰ ਕ੍ਰੀਏਟ ਕਰਦੀਆਂ ਨੇ ਵੀ ਕੁਝ ਚੀਜ਼ਾਂ ਜਲਦੀ ਕਰਨੀਆਂ ਨੇ, ਗੈਰ ਕਾਨੂੰਨੀ ਢੰਗ ਨਾਲ ਕਰਨੀਆਂ ਨੇ, ਜਾਂ ਥੋੜੇ ਬਹੁਤ ਪੈਸੇ ਬਚਾਉਣ ਦੇ ਵਾਸਤੇ ਉਹ ਤੁਹਾਨੂੰ ਕਹਿ ਦਿੰਦੇ ਤੁਸੀਂ ਆਹ ਚੀਜ਼ ਕਰ ਲਓ। ਨਹੀਂ, ਤੁਹਾਡੀ ਜਾਨ ਤੇ ਜਿਹੜਾ ਦੂਜਾ ਬੰਦਾ ਰੋਡ ਤੇ ਜਾ ਰਿਹਾ ਉਹਦੀ ਜਾਨ ਬਹੁਤ ਜ਼ਰੂਰੀ ਹੈ ਜੀ।
ਹੂੰ
ਕਾਨੂੰਨਾਂ ਨੂੰ ਫੋਲੋ ਕਰੋ ਸਹੀ ਤਾਂ ਇਹ ਮੁਲਕ ਬਹੁਤ ਵਧੀਆ। ਜੇ ਤੁਸੀਂ ਕਾਨੂੰਨ ਨੂੰ ਫੋਲੋ ਕਰਦੇ ਹੋ, ਹਰ ਚੀਜ਼ ਨੂੰ ਸਹੀ ਢੰਗ ਨਾਲ ਕਰਦੇ ਹੋ, ਤੇ ਤੁਹਾਨੂੰ ਇਹ ਮੁਲਕ ਫਰਸ਼ੋਂ ਅਰਸ਼ ਤੇ ਲੈ ਜਾਏਗਾ। ਜੇ ਤੁਸੀਂ ਇੱਥੇ ਗਲਤ ਕਰ ਗਏ, ਅੱਜ ਤੁਹਾਨੂੰ ਜ਼ਰੂਰ ਸੋਨਾ ਚਾਂਦੀ ਵਿਕ ਜੂਗਾ, ਪਰ ਉਹ ਫੜੀ ਜਾਣੀ ਹੈ ਚੋਰੀ, ਅੱਜ ਨਹੀਂ ਕੱਲ ਲੇਟਰ ਫੜੀ ਜਾਣੀ ਹੈ।
ਹੂੰ ਤੇ ਵੀ ਤੁਸੀਂ ਅਰਸ਼ ਤੋਂ ਫਰਸ਼ ਤੇ ਵੀ ਆ ਸਕਦੇ ਹੋ,
ਬਿਲਕੁਲ ਬਿਲਕੁਲ। ਜਿਵੇਂ ਇਹ ਮੁਲਕ ਤੁਹਾਨੂੰ ਸਿੱਧੇ ਚਲਦਿਆਂ ਨੂੰ ਫਰਸ਼ੋਂ ਅਰਸ਼ ਤੇ ਲਿਜਾਏਗਾ, ਜੇ ਤੁਸੀਂ ਗਲਤ ਚੱਲੋਗੇ, ਦੇਰ ਸਵੇਰ ਜਦੋਂ ਵੀ ਤੁਸੀਂ ਕਾਬੂ ਆ ਗਏ ਤੇ ਫਰਸ਼ੋਂ ਅਰਸ਼ੋਂ ਹਾਂ, ਕੋਈ ਦੇਰ ਨਹੀਂ ਲੱਗਦੀ।
ਅਰਸ਼ ਤੇ ਜਿਹੜੀ ਫਰਸ਼ ਤੇ ਲਿਆਉਣ 'ਚ ਵੀ ਕੋਈ ਦੇਰੀ ਨਹੀਂ ਕਰੇਗਾ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਸੋਸ਼ਲ ਮੀਡੀਆ ਦੇ ਰਾਹੀਂ ਅਫਵਾਹਾਂ ਤੋਂ ਬਚੋ, ਚੰਗੇ ਪੇਜ ਨੂੰ ਫੋਲੋ ਕਰੋ, ਚੰਗੀ ਸੰਸਥਾ ਨੂੰ ਸੁਣੋ ਤੇ ਖਾਸ ਕਰਕੇ ਜਿਹੜੇ ਭਾਰਤ ਦੇ ਵਿੱਚ ਸਾਡੀ ਇਸ ਗੱਲਬਾਤ ਨੂੰ ਸੁਣਦੇ ਆ, ਉਹਨਾਂ ਦੇ ਸਤਿਕਾਰਤ ਮਾਤਾ ਜੀ ਨੂੰ ਜ਼ਰੂਰ ਹੌਸਲਾ ਦਿਓ, ਕਿਉਂਕਿ ਕਿਸੇ ਦੇ ਦੁੱਖ ਦੇ ਵਿੱਚ ਹੌਸਲਾ ਦੇਣਾ ਵੀ ਇੱਕ ਬਹੁਤ ਵੱਡੀ ਦਵਾਈ ਦਾ ਕੰਮ ਕਰਦਾ। ਬਹੁਤ ਧੰਨਵਾਦ ਜੀ, ਦੇਖਦੇ ਰਹੋ Punjabi Virasat U S A.